ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਖਾਸ ਟੌਪਿਕ ਇੱਕ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਕਿ ਮੈਨੂੰ ਕਾਫੀ ਭੈਣਾਂ ਦੇ ਮੈਸੇਜ ਆਏ ਸੀ ਕਿ ਕਿੰਨੀ ਚੈਸਟ ਦੇ ਹਿਸਾਬ ਦੇ ਨਾਲ ਕਿੰਨਾ ਤੀਰਾ ਰੱਖਣਾ ਹੈ, ਕਿੰਨਾ ਮੋਢਾ ਰੱਖਣਾ ਹੈ, ਕਿੰਨੀ ਚੈਸਟ ਜਾਂ ਕਿੰਨਾ ਗਲਾ ਰੱਖਣਾ ਹੈ। ਬਹੁਤ ਹੀ ਖਾਸ ਟੌਪਿਕ ਹੈ, ਜੋ ਅੱਜ ਕੱਲ੍ਹ ਸਿੱਖ ਰਹੀਆਂ ਨੇ, ਹਲੇ ਸਟਾਰਟਿੰਗ ਦੇ ਵਿੱਚ ਨੇ, ਉਹਨਾਂ ਦੇ ਲਈ ਬਹੁਤ ਹੀ ਯੂਜ਼ਫੁਲ ਟੌਪਿਕ ਅੱਜ ਦਾ। ਅੱਜ ਅਸੀਂ ਇਹ ਤੁਹਾਡੇ ਸਾਰੇ ਡਾਊਟ ਕਲੀਅਰ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਰੱਖਣਾ ਹੈ। ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ ਕਿ ਜਦੋਂ ਅਸੀਂ ਸੂਟ ਕਟਿੰਗ ਕਰਨਾ ਤਾਂ ਉਸ ਦੇ ਲਈ ਅਸੀਂ ਮੋਢਾ ਰੱਖਦੇ ਹਾਂ। ਉਹ ਕਿਵੇਂ ਪਤਾ ਲੱਗੇ ਕਿ ਕਿੰਨੀ ਚੈਸਟ ਦੇ ਹਿਸਾਬ ਨਾਲ ਕਿੰਨਾ ਮੋਢਾ ਰੱਖਣਾ ਆ, ਕਿੰਨਾ ਤੀਰਾ ਰੱਖਣਾ ਆ? ਤਾਂ ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਆ, ਜੋ ਸਾਡੀ ਚੈਸਟ ਹੈਗੀ ਆ, ਅਸੀਂ ਚੈਸਟ ਦੇਖਾਂਗੇ ਕਿ ਚੈਸਟ ਕਿੰਨੀ ਆ। ਚੈਸਟ ਜਿਹੜੀ ਹੈਗੀ ਆ 16 ਤੋਂ ਲੈ ਕੇ 17.5 ਜਾਂ 18 ਇੰਚ, ਠੀਕ ਹੈ ਜੀ। ਇੰਨੀ ਚੈਸਟ ਦੇ ਲਈ ਅਸੀਂ ਕਿੰਨਾ ਮੋਢਾ ਲੈਣਾ ਆ? 6.5 ਇੰਚ, ਠੀਕ ਹੈ ਜੀ। 6.5 ਇੰਚ ਲਵਾਂਗੇ ਔਰ ਉਸ ਤੋਂ ਬਾਅਦ 18.5, 18.25, 18.5 ਤੋਂ ਲੈ ਕੇ 20 ਇੰਚ ਤੱਕ ਅਸੀਂ 7 ਇੰਚ ਮੋਢਾ ਲੈਣਾ ਆ। ਇਹ ਸਾਡਾ ਮੋਢਾ ਹੈ, ਠੀਕ ਹੈ ਜੀ। 16 ਤੋਂ 17.5 ਜਾਂ 18 ਇੰਚ ਜਿਹਦੀ ਚੈਸਟ ਹੋਵੇ ਤਾਂ ਤੁਸੀਂ ਇਹ ਵਾਲਾ ਮੋਢਾ ਜਿਹੜਾ ਇੱਥੋਂ ਲੈਣਾ ਆ, ਉਹ 6.5 ਲੈਣਾ ਆ। 18.5 ਤੋਂ 20 ਇੰਚ ਹੈ ਤਾਂ ਅਸੀਂ 7 ਲੈਣਾ ਆ। 20 ਇੰਚ ਤੋਂ ਲੈ ਕੇ 23 ਜਾਂ 23.5 ਇੰਚ ਜਿਹਦੀ ਚੈਸਟ ਹੈਗੀ ਆ, ਉਹ ਤੁਸੀਂ ਲੈਣਾ ਹੈ 7.5। ਵੈਸੇ 24 ਤੇ ਵੀ 7.5 ਮੋਢਾ ਬਿਲਕੁਲ ਸਹੀ ਆ ਜਾਂਦਾ। ਕਈ ਵਾਰ ਕੀ ਹੁੰਦਾ ਕਿ ਕੋਈ ਕਸਟਮਰ ਹੁੰਦਾ ਹੈ, ਲੂਜ਼ ਪਾਣਾ ਪਸੰਦ ਕਰਦਾ ਹੈ, ਜਾਂ ਕਈ ਵਾਰ ਕਿਸੇ ਦੀ ਬੋਡੀ ਸ਼ੇਪ ਹੀ ਇਸ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਕਹਿ ਲਓ ਕਿ ਮੋਢੇ ਅਸੀਂ ਕਹਿ ਦਿੰਦੇ ਆ ਕਿ ਆਮ ਦੇਸੀ ਭਾਸ਼ਾ ਦੇ ਵਿੱਚ ਕਿ ਇਹਨਾਂ ਦੇ ਮੋਰ ਭਾਰੇ ਆ, ਤਾਂ ਉਹਨਾਂ ਦੇ ਵਾਸਤੇ ਸਾਨੂੰ ਮੋਢਾ ਜਿਹੜਾ ਆ ਉਹ ਥੋੜਾ ਜ਼ਿਆਦਾ ਲੈਣਾ ਪੈਂਦਾ ਹੈ। ਅੱਗੇ 24 ਤੋਂ ਅੱਪਰ ਸਾਈਜ਼ ਜਿਹੜਾ ਜਿੰਨਾ ਵੀ ਹੋ ਗਿਆ, ਉਹਦੇ ਲਈ ਤੁਸੀਂ 8 ਇੰਚ ਮੋਢਾ ਲੈਣਾ ਹੈ, ਠੀਕ ਹੈ ਜੀ। ਇਹ ਹੋ ਗਿਆ ਕਲੀਅਰ। ਚੈਸਟ ਦੇ ਅਕੋਰਡਿੰਗ 16 ਤੋਂ 18 ਤੱਕ ਅਸੀਂ ਲੈਣਾ 6.5, 18, 18.5 ਤੋਂ 20 ਇੰਚ ਤੱਕ ਅਸੀਂ ਲੈਣਾ 7 ਇੰਚ ਔਰ 20 ਤੋਂ 23.5 ਜਾਂ 24 ਤੱਕ ਤੁਸੀਂ ਲੈਣਾ 7.5 ਔਰ 24 ਤੋਂ ਉੱਪਰ ਜਿੰਨੀ ਵੀ ਤੁਹਾਡੀ ਚੈਸਟ ਹੈਗਾ, ਹੈਵੀ ਸਾਈਜ਼ ਜਿੰਨਾ ਵੀ ਉੱਪਰ ਐਕਸਲ, ਡਬਲ ਐਕਸਲ ਜਿਹੜਾ ਆ ਜਾਂਦਾ ਸਾਈਜ਼, ਉਹਦੇ ਲਈ ਤੁਸੀਂ 8 ਇੰਚ ਲੈਣਾ ਆ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਸਪੋਜ਼ ਸਾਡੀ ਚੈਸਟ ਹੈਗੀ ਆ ਨਾਰਮਲ ਜੋ ਆਮ ਸਟੈਂਡਰਡ ਸਾਈਜ਼ ਹੁੰਦਾ ਹੈ 18 ਤੋਂ 20 ਦੇ ਵਿੱਚ ਹੁੰਦਾ ਹੈ ਨਾ, ਤਾਂ ਉਸ ਹਿਸਾਬ ਦੇ ਨਾਲ ਅਸੀਂ ਇੱਥੇ ਅੱਜ ਨਿਸ਼ਾਨ ਮਾਰਕਿੰਗ ਕਰਦੇ ਹਾਂ। ਅਗਰ ਤਾਂ ਤੁਹਾਡੀ ਚੈਸਟ ਹੈਗੀ ਆ 18 ਤੋਂ 20, ਤਾਂ ਇੱਥੇ ਤੁਸੀਂ ਲੈਣਾ ਹੈ 7 ਇੰਚ। ਇਹਨੂੰ ਸਿੱਧਾ ਕਰ ਲੈਣਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਔਰ ਅਗਰ ਤੁਹਾਡੀ ਚੈਸਟ ਹੈਗੀ 20 ਤੋਂ ਉੱਪਰ, 20.5, 21, 21.5, 22, 22.5, 23, ਤਾਂ ਤੁਸੀਂ ਲੈਣਾ ਆ 7.5 ਇੰਚ, ਠੀਕ ਹੈ ਜੀ। ਉਹ ਫਿਰ ਤੁਸੀਂ ਇੱਥੋਂ ਸਿੱਧਾ ਮਾਰਕ ਕਰ ਲੈਣਾ ਇਸ ਨਿਸ਼ਾਨ ਤੇ। ਅਗਰ ਇਸ ਤੋਂ ਘੱਟ ਹੈ ਤਾਂ 6.5 ਇੰਚ, ਠੀਕ ਹੈ। ਔਰ ਉਸ ਤੋਂ ਬਾਅਦ ਹੁਣ ਮੇਨ ਆ ਗਿਆ, ਅਸੀਂ ਚੈਸਟ ਦਾ ਨਿਸ਼ਾਨ ਲਾਵਾਂਗੇ। ਚੈਸਟ ਹੈਗੀ ਸਾਡੀ 20 ਇੰਚ ਹੈ, ਤਾਂ ਹਾਫ ਕਰ ਲਾਂਗੇ ਅਸੀਂ 10 ਇੰਚ, ਠੀਕ ਹੈ ਜੀ। ਹੁਣ 20 ਦੇ ਹਿਸਾਬ ਦੇ ਨਾਲ ਅਸੀਂ ਤੀਰਾ ਕਿੰਨਾ ਰੱਖਣਾ ਹੈ? ਜੋ ਨਾਰਮਲ ਹੈ ਉਹ ਹੈਗਾ ਆਮ ਚੱਲ ਜਾਂਦਾ 6.5 ਇੰਚ, ਠੀਕ ਹੈ ਜੀ। ਬਾਕੀ ਤੁਸੀਂ ਕਸਟਮਰ ਦਾ ਜਦੋਂ ਤੀਰਾ ਨਾਪਣਾ ਹੈ, ਉਹ ਤੁਸੀਂ ਮੋਢੇ ਜਦੋਂ ਪ੍ਰੋਪਰ ਨਾਪ ਲੈਣਾ ਹੈ, ਮੋਢੇ ਦੇ ਇੱਕ ਸਿਰੇ ਤੋਂ ਜੋ ਇੱਕ ਪੁਆਇੰਟ ਤੋਂ ਲੈ ਕੇ ਦੂਸਰੇ ਪੁਆਇੰਟ ਤੱਕ ਜੋ ਤੁਸੀਂ ਨਾਪ ਲੈ ਲੈਣਾ ਇਸ ਤਰੀਕੇ ਦੇ ਨਾਲ। ਮੰਨ ਲਓ ਕਿ ਤੁਹਾਡਾ ਉਹ ਨਾਪ ਅਸੀਂ ਜਦੋਂ ਕਸਟਮਰ ਦਾ ਲੈਣੇ ਤਾਂ 14 ਇੰਚ ਆਇਆ, ਤਾਂ ਤੁਸੀਂ ਜਦੋਂ ਅਗਰ ਨਾਰਮਲ ਗਲਾ ਰੱਖਣਾ ਹੈ ਤਾਂ 14 ਦੇ ਵਿੱਚੋਂ 2 ਇੰਚ ਮਾਈਨਸ ਕਰ ਦੇਣਾ, ਠੀਕ ਹੈ। ਸਪੋਜ਼ ਤੀਰਾ ਤੁਸੀਂ ਨਾਪਿਆ 14 ਇੰਚ, ਤਾਂ ਨਾਰਮਲ ਜੋ ਆਮ 5 ਤੋਂ 6 ਦੇ ਵਿੱਚ 4.5, 5, 6, 6.5, ਤਾਂ ਤੁਸੀਂ 2 ਇੰਚ ਮਾਈਨਸ ਕਰ ਦੇਣਾ, ਠੀਕ ਹੈ। ਬਾਕੀ ਜੋ ਤੀਰਾ ਆ ਉਹ ਤੁਹਾਡਾ ਗਲੇ ਦੀ ਡੀਪਨੈਸ ਦੇ ਅਕੋਰਡਿੰਗ ਹੈ, ਤੁਸੀਂ ਕਿੰਨਾ ਡੀਪ ਪਾਣਾ ਚਾਹੁੰਦੇ ਆ, ਠੀਕ ਹੈ ਜੀ। ਤੀਰਾ ਤੁਸੀਂ ਕਰ ਲੈਣਾ ਹੈ 2 ਇੰਚ ਮਾਈਨਸ, ਤਾਂ 14 ਚੋਂ 2 ਮਾਈਨਸ ਕੀਤਾ ਤਾਂ ਆ ਗਿਆ 12 ਇੰਚ, ਠੀਕ ਹੈ। ਅਗਰ ਕਿਸੇ ਕਸਟਮਰ ਦਾ ਸਪੋਜ਼ 15 ਆਇਆ ਤਾਂ ਉਹ 'ਚੋਂ 2 ਮਾਈਨਸ ਕਰ ਦੇਣਾ ਆ, ਤਾਂ 13 ਇੰਚ ਆ ਜਾਣਾ, ਠੀਕ ਹੈ ਜੀ। ਸਪੋਜ਼ ਇੱਥੇ ਅਸੀਂ 6.5 ਲੈ ਰਹੇ ਹਾਂ ਇਸ ਤਰੀਕੇ ਦੇ ਨਾਲ, ਔਰ ਇਹਨੂੰ ਇੱਥੇ ਸਿੱਧਾ ਮਿਲਾ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਜੋ ਮੇਨ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਾਂਗੇ ਕਿ ਮੋਢੇ ਦੀ ਜਿਹੜੀ ਇਹ ਕਾਟ ਹੈ, ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸੀ ਸੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਨਾਰਮਲ ਸਿੰਪਲ ਤਰੀਕੇ ਦੇ ਨਾਲ ਪਾ ਸਕਦੇ ਹੋ। ਜੋ ਅਸੀਂ ਇਹ ਤੀਰਾ ਲਿਆ, ਇਸ ਤੋਂ ਅੱਧਾ ਇੰਚ ਅੰਦਰ ਨੂੰ ਲੈਣਾ ਹੈ ਨਿਸ਼ਾਨ ਇੱਕ, ਔਰ ਇਹਨੂੰ ਇਸ ਤਰੀਕੇ ਦੇ ਨਾਲ ਮਿਲਾ ਲੈਣਾ ਹੈ ਤਿਰਛਾ, ਜੋ ਤਾਂ ਤੁਹਾਡੀ ਚੈਸਟ ਹੈਗੀ 18 ਤੋਂ 20 ਇੰਚ, ਠੀਕ ਹੈ, ਉਹਦੇ ਵਾਸਤੇ ਤੁਸੀਂ ਕਿੰਨਾ ਇੱਥੋਂ ਲੈਣਾ ਹੈ? ਉਹਦੇ ਵਾਸਤੇ ਤੁਸੀਂ ਇਹ ਚੀਜ਼ ਲੈਣੀ ਹੈ 2.5 ਇੰਚ ਔਰ ਇੱਥੋਂ ਅੰਦਰ ਤੋਂ ਲੈਣਾ ਹੈ 1.5 ਇੰਚ, ਠੀਕ ਹੈ ਜੀ। ਇਹ ਆਮ ਨਾਰਮਲ ਸਾਈਜ਼ਸ ਦੇ ਵਿੱਚ ਇਹੀ ਚੱਲ ਰਿਹਾ ਹੈ। ਔਰ ਅਗਰ ਤੁਹਾਡਾ ਚੈਸਟ ਨਾਪ ਹੈਗਾ ਹੈ 16 ਤੋਂ 18 ਦੇ ਵਿੱਚ, ਉਦੋਂ ਕੀ ਕਰਨਾ? ਕਿਉਂਕਿ 16 ਤੋਂ 18 ਦੇ ਵਿੱਚ ਸਪੋਜ਼ ਤੁਹਾਡੀ ਇੱਥੇ ਆ ਗਿਆ 18 ਦਾ ਹਾਫ, ਚੈਸਟ ਇੱਥੇ ਆ ਗਈ ਆ, ਤਾਂ ਉੱਥੇ ਅਗਰ ਅਸੀਂ 2.5 ਦਾ ਪਾਵਾਂਗੇ ਤਾਂ ਸਾਡਾ ਜਿਹੜਾ ਮਾਰਕ ਹੈ ਉਹ ਬਾਹਰ ਚਲੇ ਜਾਣਾ, ਠੀਕ ਹੈ। ਉੱਥੇ ਤੁਸੀਂ ਪਾਣੀ ਆ 1.75 ਜਾਂ 2 ਇੰਚ ਦੀ, ਠੀਕ ਹੈ, 1.75 ਦੀ, ਇਸ ਤਰੀਕੇ ਦੇ ਨਾਲ, ਇਸ ਤਰ੍ਹਾਂ। ਔਰ ਅੰਦਰ ਤੋਂ ਜਿਹੜੀ ਲੈਣੀ ਆ ਉਹ 1 ਇੰਚ ਦੀ ਲੈਣੀ, ਠੀਕ ਹੈ ਜੀ। ਜੋ ਜਿਹੜੀ ਮੋਢੇ ਦੀ ਕਾਟ ਹੈ 16 ਤੋਂ 18 ਦੇ ਵਿੱਚ ਜਿਹੜੀ ਲੈਣੀ ਆ, ਬੈਕ ਜਿਹੜੀ 2 ਦੀ ਔਰ ਫਰੰਟ ਲੈਣੀ ਆ ਅਸੀਂ 1 ਦੀ, ਠੀਕ ਹੈ। ਅੱਗੇ 18.5 ਤੋਂ 20 ਦੇ ਵਿੱਚ ਲੈਣੀ ਆ ਅਸੀਂ ਬੈਕ ਵਾਲੀ 2.5 ਦੀ ਔਰ ਫਰੰਟ ਵਾਲੀ ਅਸੀਂ 1.5 ਦੀ। ਇੱਥੋਂ ਇਸ ਤਰੀਕੇ ਦੇ ਨਾਲ 2.5 ਔਰ 1.5। ਜੋ ਛੋਟੇ ਨਾਪ ਦੇ ਵਿੱਚ ਲੈਣੀ ਹੈ 2 ਔਰ 1 ਦੀ, ਠੀਕ ਹੈ। ਔਰ ਉਸ ਤੋਂ ਉੱਪਰ ਜਿਹੜਾ 23 ਤੋਂ ਉੱਪਰ, 21 ਤੋਂ ਉੱਪਰ, ਉਹਦੇ ਲਈ ਕੀ ਕਰਨਾ ਹੈ? ਸਪੋਜ਼ ਤੁਹਾਡੀ ਚੈਸਟ ਹੈਗੀ ਆ 21 ਲਈ, 20 ਤੋਂ 21 ਦੇ ਵਿੱਚ 2.5 ਸਾਰਾ ਚੱਲ ਜਾਣਾ, ਠੀਕ ਹੈ, 23 ਇੰਚ ਤੱਕ, 18 ਤੋਂ 20 ਦੇ ਵਿੱਚ ਵੀ। ਔਰ ਉਸ ਤੋਂ ਬਾਅਦ 21 ਤੋਂ ਉੱਪਰ ਜਿਹੜਾ ਨਾਪ ਹੈਗਾ ਉਹਦੇ ਲਈ ਕਿੰਨਾ ਲੈਣਾ ਹੈ? ਸਪੋਜ਼ ਤੁਹਾਡਾ ਇੱਥੇ 22 ਹੈ ਚੈਸਟ ਜਾਂ 23 ਇੰਚ ਹੈ, ਠੀਕ ਹੈ, 11.5 ਲਾ ਲੈਂਦੇ ਆ। ਹੁਣ ਇੱਥੇ ਸਾਡੀ ਚੈਸਟ ਹੈਵੀ ਸਾਈਜ਼ ਦੇ ਵਿੱਚ ਆ ਗਈ ਆ, ਤਾਂ ਉੱਥੇ ਤੁਸੀਂ ਕੀ ਕਰਨਾ ਹੈ? ਇਹ ਕਾਟ ਜਿਹੜੀ ਹੈ 3 ਇੰਚ ਦੀ ਪਾ ਦੇਣੀ, ਠੀਕ ਹੈ ਜੀ। ਚੈਸਟ ਦੀ ਕਾਟ ਜਿਹੜੀ ਬੈਕ ਹੈ ਮੋਢੇ ਦੀ, ਉਹ ਚੈਸਟ ਦੇ ਹਿਸਾਬ ਨਾਲ 3 ਇੰਚ ਦੀ ਔਰ ਅੰਦਰ ਵਾਲੀ ਜਿਹੜੀ ਪਾਣੀ ਆ ਉਹ ਅਸੀਂ 2 ਇੰਚ ਦੀ ਪਾਣੀ ਹੈ, ਠੀਕ ਹੈ। ਇਹ ਨਾਰਮਲ ਆਮ ਤਰੀਕਾ ਹੈ, ਠੀਕ ਹੈ ਜੀ। ਇਹ ਤਾਂ ਹੋ ਗਈ ਹੈ ਚੈਸਟ ਦੀ ਚੈਸਟ ਦੇ ਅਕੋਰਡਿੰਗ ਅਸੀਂ ਇਹ ਕਾਟ ਕਿੰਨੀ ਪਾਣੀ ਹੈ, ਠੀਕ ਹੈ ਜੀ। 18 ਤੋਂ 16 ਤੋਂ 18 ਦੇ ਵਿੱਚ ਇਹ ਕਾਟ ਜਿਹੜੀ ਪਾਣੀ ਹੈ 2 ਔਰ 1 ਦੀ, ਠੀਕ ਹੈ। ਫਰੰਟ ਪਾਣੀ 1 ਦੀ, ਬੈਕ ਵਾਲੀ 2 ਦੀ। ਔਰ ਉਸ ਤੋਂ ਬਾਅਦ 18 ਤੋਂ 20, 20 ਤੋਂ 22, 22.5 ਇੱਥੇ ਸਾਰੀ ਚੱਲ ਜਾਣੀ ਆ। ਫਰੰਟ ਵਾਲੀ ਚੱਲਣੀ ਹੈ 1.25, ਠੀਕ ਹੈ, ਬੈਕ ਵਾਲੀ ਚੱਲਣੀ ਹੈ 2.5 ਇੰਚ ਔਰ 22, 22.5 ਤੋਂ ਉੱਪਰ 23 ਇੰਚ, 24, 25, ਠੀਕ ਹੈ। ਇਹ ਅੱਪਰ ਸਾਰੇ ਦੇ ਵਿੱਚ ਕਿੰਨੀ ਚੱਲਣੀ ਹੈ? ਫਰੰਟ ਵਾਲੀ ਜਿਹੜੀ ਚੱਲਣੀ ਹੈ 2 ਦੀ ਔਰ ਬੈਕ ਵਾਲੀ 3 ਦੀ, ਠੀਕ ਹੈ। ਹੋਪ ਤੁਹਾਨੂੰ ਇਹ ਸਮਝ ਲੱਗੀ ਹੋਊਗੀ ਕਿ ਕਾਟ ਅਸੀਂ ਕਿਸ ਤਰ੍ਹਾਂ ਪਾਣੀ ਹੈ। ਇੱਥੇ ਚੈਸਟ ਹੈਗੀ ਸਾਡੀ 11.5, ਤਾਂ ਇਹ ਅਸੀਂ ਪਾਤੀ ਆ 3 ਇੰਚ ਦੀ ਔਰ ਇਹਦੀ ਫਰੰਟ ਵਾਲੀ ਇੱਥੇ 2 ਇੰਚ ਦੀ ਹੋ ਗਈ, ਠੀਕ ਹੈ। ਔਰ ਜਿਹੜੇ 20 ਇੰਚ ਚੈਸਟ ਤੱਕ ਜਿਹੜਾ ਹੈਗਾ ਆ 20, 21, 22, 18 ਤੋਂ ਉੱਪਰ 20, 22 ਦੇ ਵਿੱਚ 2.5 ਔਰ 1.5 ਔਰ 23 ਤੋਂ ਉੱਪਰ ਜਿਹੜਾ ਸਾਰਾ ਨਾਪ ਹੈਗਾ ਉਹ ਤੁਸੀਂ 3 ਔਰ 2 ਦੀ ਪਾਣੀ ਕਾਟ, ਠੀਕ ਹੈ। ਉਸ ਤੋਂ ਬਾਅਦ ਜੋ ਮੇਨ ਆ ਗਿਆ ਕਿ ਅਸੀਂ ਨੈਕ ਕਿੰਨਾ ਰੱਖਣਾ ਜਾਂ ਤੀਰਾ ਕਿੰਨਾ ਰੱਖਣਾ। ਨੈਕ ਡਿਪੈਂਡ ਕਰਦਾ ਹਰੇਕ ਦੀ ਆਪਣੀ ਆਪਣੀ ਚੁਆਇਸ ਦੇ ਉੱਤੇ, ਕੋਈ ਡੀਪ ਪਾਣਾ ਪਸੰਦ ਕਰਦਾ ਹੈ, ਕੋਈ ਸ਼ਾਰਟ ਪਾਣਾ ਪਸੰਦ ਕਰਦਾ ਹੈ। ਤਾਂ ਉੱਥੇ ਕੀ ਹੈ, ਜਦੋਂ ਤੁਸੀਂ ਤੀਰਾ ਲੈਂਦੇ ਆ, ਠੀਕ ਹੈ ਜੀ, ਤੀਰੇ ਦਾ ਨਾਪ ਲਿਆ, ਸਪੋਜ਼ ਇੱਥੇ ਸਾਡਾ ਤੀਰਾ ਆ ਗਿਆ 14 ਇੰਚ, ਠੀਕ ਹੈ, ਤੀਰਾ ਆ ਗਿਆ ਸਪੋਜ਼ 14 ਇੰਚ। ਅਗਰ ਤਾਂ ਤੁਸੀਂ ਕਾਲਰ ਵਾਲਾ ਬਣਾਉਣਾ ਆ, ਕਾਲਰ ਨੈਕ ਬਣਾਉਣਾ ਆ, ਠੀਕ ਹੈ, ਨੈਕ ਸਾਈਜ਼ ਜਿਹੜਾ ਬੈਕ ਨੈਕ ਹੈਗਾ ਉਹ ਤੁਸੀਂ 0 ਤੋਂ 2 ਜਾਂ 2.5 ਇੰਚ ਰੱਖਣਾ ਹੈ, ਠੀਕ ਹੈ। ਫਿਰ ਤੁਸੀਂ ਤੀਰਾ ਜਿੰਨਾ ਨਾਪ ਲਿਆ ਆ ਪੂਰਾ ਉਨਾ ਹੀ ਰੱਖਣਾ, ਉਹਦੇ ਵਿੱਚੋਂ ਕੁਝ ਮਾਈਨਸ ਨਹੀਂ ਕਰਨਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿੰਨਾ ਅਸੀਂ ਤੀਰਾ ਨਾਪ ਲੈਂਦੇ ਹਾਂ ਉਹਦੇ ਵਿੱਚੋਂ 2 ਇੰਚ ਮਾਈਨਸ ਕਰਨਾ ਹੈ। 2.5 3 ਤੱਕ ਤੁਸੀਂ 2.5 ਇੰਚ ਗਲੇ ਦੇ ਤੱਕ ਜੋ ਬੈਕ ਨੈਕ ਅਗਰ ਕੋਈ 1 ਇੰਚ ਪਾਣਾ, 2 ਇੰਚ ਪਾਣਾ ਜਾਂ ਅਸੀਂ 2.5 ਪਾਣਾ ਹੈ ਬੈਕ ਵਾਲਾ, ਤਾਂ ਉੱਥੇ ਤੁਸੀਂ ਤੀਰਾ ਜਿੰਨਾ ਲਿਆ, ਸਪੋਜ਼ 14 ਹੈ ਤਾਂ 14 ਹੀ ਲਿਖਣਾ, 14 ਦਾ ਹਾਫ ਹੋ ਗਿਆ 7, ਠੀਕ ਹੈ, ਉਹ ਤੁਸੀਂ ਪੂਰਾ ਹੀ ਲੈਣਾ ਹੈ। ਔਰ ਬੋਟ ਨੈਕ ਬਣਾਉਣਾ ਹੈ ਤਾਂ ਵੀ ਸੇਮ ਤੀਰਾ ਓਨਾ ਹੀ ਰੱਖਣਾ ਹੈ। ਉਸ ਤੋਂ ਬਾਅਦ ਅਗਰ ਤਾਂ ਨੈਕ ਤੁਹਾਡਾ ਹੋ ਗਿਆ, ਠੀਕ ਹੈ ਜੀ, 3 ਤੋਂ 4.5 ਇੰਚ ਤੱਕ, ਠੀਕ ਹੈ, ਇਹ ਅਸੀਂ ਤੀਰਾ ਲਿਆ 6.5 ਇੰਚ। ਸਪੋਜ਼ ਇੱਥੇ ਸਾਡਾ ਨੈਕ ਜਿਹੜਾ ਹੈਗਾ ਆ, ਇੱਧਰ ਨੂੰ ਚੌੜਾਈ ਸਾਡੀ 2.5 ਇੰਚ ਔਰ ਇੱਧਰ ਨੂੰ ਨੈਕ ਸਾਡਾ ਹੋ ਗਿਆ 3 ਇੰਚ, 3.5 ਜਾਂ 4 ਜਾਂ 5, ਠੀਕ ਹੈ, 3 ਤੋਂ ਲੈ ਕੇ 5 ਇੰਚ ਤੱਕ ਜਿਹੜਾ ਸਾਡਾ ਬੈਕ ਨੈਕ ਹੈ, ਤਾਂ ਤੀਰਾ ਤੁਹਾਡਾ ਜਿਹੜਾ ਆ, ਜੋ ਐਗਜ਼ੈਕਟ ਤੀਰੇ ਦੇ ਵਿੱਚੋਂ 2 ਇੰਚ ਮਾਈਨਸ ਕਰਕੇ ਜੋ ਨਾਰਮਲ ਰੱਖ ਲਓ 6.5 ਜਾਂ 6, ਫਿਟਿੰਗ ਦੇ ਹਿਸਾਬ ਨਾਲ, ਬੋਡੀ ਸਟਰਕਚਰ ਦੇ ਅਕੋਰਡਿੰਗ ਜਿੰਨਾ ਤੀਰਾ ਆਇਆ ਉਹਦੇ ਵਿੱਚੋਂ 2 ਇੰਚ ਮਾਈਨਸ ਕਰ ਦੇਣਾ, ਠੀਕ ਹੈ। ਸਪੋਜ਼ ਇੱਥੇ ਸਾਡਾ 6.5 ਹੈ, ਇਹ ਸਾਡਾ ਨੈਕ ਹੋ ਗਿਆ ਇਸ ਤਰੀਕੇ ਦੇ ਨਾਲ। 3 ਤੋਂ 5 ਦੇ ਵਿੱਚ ਤੀਰਾ ਸਾਡਾ ਆ ਗਿਆ 6.5 ਇੰਚ। ਉਸ ਤੋਂ ਬਾਅਦ ਅਗਰ ਸਾਡਾ ਨੈਕ ਜਿਹੜਾ ਆ 6 ਇੰਚ ਹੈ, 6.5 ਹੈ ਜਾਂ, ਠੀਕ ਹੈ ਜੀ, 3 ਤੋਂ 5 ਦੇ ਵਿੱਚ ਅਸੀਂ ਤੀਰਾ ਰੱਖਣਾ ਹੈ 6.5। ਔਰ ਅਗਰ ਸਾਡਾ ਨੈਕ ਜਿਹੜਾ ਬੈਕ ਹੈ 5 ਤੋਂ 7 ਦੇ ਵਿੱਚ ਹੈ, 5.5 ਤੋਂ 7 ਇੰਚ ਤੱਕ ਹੈ ਬੈਕ ਨੈਕ, ਤਾਂ ਤੁਸੀਂ ਇੱਥੋਂ 2 ਪੁਆਇੰਟ ਘੱਟ ਕਰ ਲੈਣਾ ਹੈ ਤੀਰਾ। 6.5 ਹੈ ਤਾਂ 6.25 ਹੋ ਜਾਣਾ ਹੈ, ਠੀਕ ਹੈ। ਅਗਰ 6.25 ਹੈ ਤਾਂ 6 ਹੋ ਜਾਣਾ। ਤੀਰਾ ਸਾਡਾ ਇੱਥੋਂ ਇਸ ਤਰੀਕੇ ਨਾਲ ਇੱਥੋਂ 0.2 ਘਟ ਜਾਣਾ ਹੈ। ਉਸ ਤੋਂ ਬਾਅਦ ਅਗਰ ਨੈਕ ਤੁਹਾਡਾ 7.5, 8, 8.5 ਜਾਂ 9 ਇੰਚ ਤੱਕ ਹੈ, 7.5 ਤੋਂ 9 ਇੰਚ ਤੱਕ ਹੈ, ਤਾਂ ਇੱਥੋਂ 2 ਪੁਆਇੰਟ ਹੋਰ ਘਟ ਜਾਣਾ ਹੈ ਤੁਹਾਡਾ ਇਸ ਤਰੀਕੇ ਨਾਲ। ਇਹਦਾ ਕੀ ਜੋ ਮੇਨ ਮੋਟਿਵ ਕੀ ਹੈ ਕਿ ਜਦੋਂ ਅਸੀਂ ਇਹ ਤੀਰਾ ਰੱਖਦੇ ਹਾਂ, ਠੀਕ ਹੈ, ਕਿਉਂਕਿ ਜਿੰਨਾ ਨੈਕ ਸਾਡਾ ਛੋਟਾ ਹੋਊਗਾ, ਇਹ ਹੋ ਗਿਆ 0 ਤੋਂ 2.5 ਤੱਕ, ਇੱਥੇ ਤੁਸੀਂ ਪੂਰਾ 7 ਇੰਚ ਹੀ ਰੱਖਣਾ ਹੈ, ਠੀਕ ਹੈ, ਜਿੰਨਾ ਵੀ ਤੁਹਾਡਾ ਨਾਪ ਪ੍ਰੋਪਰ ਆਇਆ ਉਸ ਹਿਸਾਬ ਨਾਲ। ਕਿਉਂਕਿ ਜਦੋਂ ਅਸੀਂ ਛੋਟਾ ਨੈਕ ਪਾਉਂਦੇ ਆ ਤਾਂ ਉਦੋਂ ਕਮੀਜ਼ ਜਿਹੜਾ ਪਿੱਛੋਂ ਫੈਲਦਾ ਨਹੀਂ ਆ। ਜਿੰਨਾ ਨੈਕ ਨੇ ਡੀਪ ਹੋਈ ਜਾਣਾ ਆ, ਇਸ ਚੀਜ਼ ਨੇ, ਗਲੇ ਨੇ ਇਸ ਤਰੀਕੇ ਦੇ ਨਾਲ ਫੈਲਰ ਜਾਣਾ ਹੁੰਦਾ। ਉਸ ਕਰਕੇ ਅਸੀਂ ਇਹ ਤੀਰੇ ਨੂੰ ਅਸੀਂ ਛੋਟਾ ਰੱਖਦੇ ਆ ਔਰ ਛੋਟਾ ਰੱਖਾਂਗੇ ਤਾਂ ਜਿਹੜੇ ਮੋਢਿਆਂ ਉੱਪਰ ਨੂੰ ਜਿਹੜਾ ਗਲਾ ਆ ਉਹ ਨਹੀਂ ਡਿੱਗੂਗਾ, ਠੀਕ ਹੈ ਜੀ। ਇਹ ਮੇਨ ਪੁਆਇੰਟ ਹੈਗਾ ਆ। ਅਗਰ ਤਾਂ ਨੈਕ ਜਿਹੜਾ ਤੁਹਾਡਾ 0 ਤੋਂ 2 ਹੈ ਤਾਂ ਤੁਸੀਂ ਜਿੰਨਾ ਨੈਕ ਤੀਰਾ ਤੁਹਾਡਾ ਤਿਆਰ ਹੈ ਓਨਾ ਹੀ ਰੱਖਣਾ ਆ। ਅਗਰ 3 ਤੋਂ 5 ਹੈ ਤਾਂ ਤੁਸੀਂ 2 ਇੰਚ ਮਾਈਨਸ ਤਿਆਰ ਜੋ ਵੀ ਤੀਰੇ ਦਾ ਪ੍ਰੋਪਰ ਨਾਪ ਲਿਆ ਆ ਸ਼ੋਲਡਰ ਟੂ ਸ਼ੋਲਡਰ, ਉਹਦੇ ਵਿੱਚੋਂ 2 ਇੰਚ ਮਾਈਨਸ ਕਰ ਲੈਣਾ। ਅਗਰ 5 ਤੋਂ ਉੱਪਰ 7 ਇੰਚ ਤੱਕ ਹੈ ਤਾਂ ਉਹਦੇ ਵਿੱਚੋਂ 2 ਪੁਆਇੰਟ ਹੋਰ ਮਾਈਨਸ ਕਰ ਦੇਣਾ। ਔਰ ਅਗਰ ਉਸ ਤੋਂ ਵੀ ਜ਼ਿਆਦਾ ਡੀਪ ਹੈ ਤਾਂ ਇਹ ਚੀਜ਼ ਅਸੀਂ ਹੋਰ 2 ਪੁਆਇੰਟ ਘਟਾ ਲੈਣੀ, ਠੀਕ ਹੈ। ਇਹ ਹੋ ਗਿਆ ਤੀਰੇ ਦਾ ਹਿਸਾਬ ਕਿ ਤੁਸੀਂ ਨੈਕ ਦੇ ਅਕੋਰਡਿੰਗ ਕਿੰਨਾ ਤੀਰਾ ਰੱਖਣਾ ਹੈ ਔਰ ਚੈਸਟ ਦੇ ਅਕੋਰਡਿੰਗ ਕਿੰਨੀ ਮੋਢੇ ਦੀ ਕਾਟ ਪਾਣੀ ਹੈ। ਹੋਪ ਤੁਹਾਨੂੰ ਇਹ ਵੀਡੀਓ ਸਮਝ ਲੱਗੀ ਹੋਊਗੀ। ਅਗਰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਇੱਕ ਚਾਰਟ ਵੀ ਪ੍ਰੋਪਰ ਬਣਾ ਕੇ ਤੁਹਾਨੂੰ ਵੀਡੀਓ ਸ਼ੇਅਰ ਕਰ ਦਊਂਗੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਕਿੰਨੀ ਚੈਸਟ ਦੇ ਲਈ ਕਿੰਨਾ ਤੀਰਾ ਰੱਖਣਾ ਹੈ, ਕਿੰਨਾ ਕਟਿੰਗ ਕਰਨੀ ਹੈ armhole ਦੀ। ਠੀਕ ਹੈ ਜੀ, ਹੋਪ ਤੁਹਾਨੂੰ ਸਮਝ ਲੱਗੀ ਹੋਊਗੀ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸੇ ਹੀ ਤਰ੍ਹਾਂ ਅਸੀਂ ਤੁਹਾਡੇ ਲਈ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਜੋ ਭੈਣਾਂ ਸਿੱਖ ਰਹੀਆਂ ਨੇ ਉਹਨਾਂ ਦੇ ਵਾਸਤੇ ਬਹੁਤ ਹੀ ਫਾਇਦੇ ਵਾਲੀ ਵੀਡੀਓ ਹੈ। Thank you for watching Kaur Boutique channel.